ਅੱਜ ਗੱਲ ਕਰਨੀ ਆ ਸੁਰਿੰਦਰ ਛਿੰਦੇ ਤੇ ਅਮਰ ਸਿੰਘ ਚਮਕੀਲੇ ਬਾਰੇ, ਕਿ ਸੱਚੀ ਸੜਨ ਜਲਣ ਸੀਗੀ ਚਮਕੀਲੇ ਤੋਂ ਛਿੰਦੇ ਨੂੰ। ਇਹਦੇ ਬਾਰੇ ਲਾਗੇ ਰਹਿਣ ਵਾਲੇ ਲੋਕ ਦੱਸਦੇ ਆ ਕਿ ਜਦੋਂ ਕੋਈ ਵੀ ਉਸਤਾਦ ਤੋਂ ਅੱਗੇ ਸ਼ਾਗਿਰਦ ਲੰਘ ਜਾਂਦਾ ਤਾਂ ਫਿਰ ਸ਼ਾਗਿਰਦ ਦੇ ਅੱਗੇ ਲੰਘਣ ਕਰਕੇ ਥੋੜ੍ਹੀ ਜਿਹੀ ਉਸਤਾਦ ਨੂੰ ਜੈਲਸ ਤਾਂ ਹੁੰਦੀ ਆ। ਇਹੋ ਹੀ ਕੰਮ ਹੋਇਆ ਸੁਰਿੰਦਰ ਛਿੰਦੇ ਤੇ ਚਮਕੀਲੇ ਦੇ ਵਿਚਕਾਰ ਵੀ ਜਦੋਂ ਸੁਪਰਸਟਾਰ ਚਮਕੀਲਾ ਬਣ ਗਿਆ ਤਾਂ ਥੋੜ੍ਹੀ ਜਿਹੀ ਜੈਲਸ ਛਿੰਦੇ 'ਚ ਆ ਗਈ ਸੀ ਕਹਿੰਦੇ, ਕਿਉਂਕਿ ਇਹਨੂੰ ਇਹ ਸੀ ਵੀ ਮੇਰੀ ਸਟੇਜ 'ਤੇ ਮੂਹਰੇ ਇੱਕ ਅੱਧਾ ਗੀਤ ਗਾਉਂਦਾ ਹੁੰਦਾ ਸੀਗਾ ਤਾਂ ਇਹ ਬੜਾ ਹੁਣ ਆਪਣੇ ਆਪ ਨੂੰ ਵੱਡਾ ਸਟਾਰ ਬਣ ਬਣ ਕੇ ਦੱਸਦਾ ਫਿਰਦਾ ਹੈ ਨਾ, ਇਹ ਗੱਲ ਸੀਗੀ। ਹੁਣ ਤੁਸੀਂ ਇੱਥੇ ਵੀ ਦੇਖਿਓ, ਆਹ ਹਾਰਮੋਨੀਅਮ ਮੂਹਰੇ ਰੱਖਿਆ ਆ ਅਤੇ ਛਿੰਦੇ ਨੂੰ ਸਿਖਾ ਰਿਹਾ, ਛਿੰਦਾ ਸਿਖਾ ਰਿਹਾ ਚਮਕੀਲੇ ਨੂੰ, ਅਤੇ ਚਮਕੀਲਾ ਸਿੱਖ ਕੇ ਐਸਾ ਅੱਗੇ ਨਿਕਲਿਆ ਹੈ ਨਾ, ਅਤੇ ਮੁੜ ਕੇ ਉਹਨੇ ਪਿੱਛਾ ਮੁੜ ਕੇ ਦੇਖਿਆ ਨਹੀਂ, ਅਤੇ ਛਿੰਦੇ ਹੁਣੀ ਕਿਤੇ ਦੀ ਕਿਤੇ ਰਹਿ ਗਏ। ਅਤੇ ਤੁਸੀਂ ਇਹ ਦੇਖ ਲਓ ਭਈ ਚਮਕੀਲਾ ਕਿਤੇ ਨਿਕਲ ਗਿਆ। ਇਹਨਾਂ ਚੀਜ਼ਾਂ ਦਾ ਸੜੇਵਾਂ ਸੀ ਅਤੇ ਹੋਰਾਂ ਕਲਾਕਾਰਾਂ ਨੂੰ ਵੀ ਸੀ, ਕਿਉਂਕਿ ਚਮਕੀਲਾ ਬਹੁਤ ਗਰੀਬ ਘਰ ਚੋਂ ਉੱਠਿਆ ਸੀਗਾ। ਜਦੋਂ ਗਰੀਬੀ ਚੋਂ ਉੱਠਿਆ ਬੰਦਾ ਕਿਤੇ ਬੁਲੰਦੀ 'ਤੇ ਪਹੁੰਚਦਾ ਆ ਨਾ, ਤਾਂ ਕੁਝ ਜਿਹੜੇ ਵੱਡੇ ਧਨਾਢ ਲੋਕ ਹੁੰਦੇ ਆ ਉਹਨਾਂ 'ਤੇ ਜਰਿਆ ਨਹੀਂ ਜਾਂਦਾ। ਉਹ ਕਦੇ ਨਹੀਂ ਚਾਹਣਗੇ ਕਿ ਸਾਤੋਂ ਮੂਹਰੇ ਨਿਕਲੇ ਜਾਂ ਇਹ ਸਾਡੇ ਰਾਹ ਕੱਟ ਕੇ ਸਾਤੋਂ ਅੱਗੇ ਜਾ ਕੇ ਸਾਡੇ ਵਾਲੀ ਜਿਹੜੀ ਟੀਸੀ 'ਤੇ ਬਹਿ ਜਾਵੇ ਜਾ ਕੇ। ਪਰ ਚਮਕੀਲਾ ਬਹਿ ਗਿਆ ਸੀਗਾ। ਚਮਕੀਲੇ ਨੇ ਕਲਾਕਾਰੀ 'ਚ ਉਹ ਮੱਲਾਂ ਮਾਰ ਲਈਆਂ ਸੀਆਂ ਕਿ ਜਿਹੜੀਆਂ ਛਿੰਦੇ ਹੁਣੀ ਬਹੁਤ ਪਿੱਛੇ ਰਹਿ ਗਏ ਸੀ। ਐਸੀ ਗੱਲ ਨਹੀਂ ਕਿ ਛਿੰਦਾ ਕੋਈ ਕਲਾਕਾਰ ਮਾੜਾ ਸੀ, ਛਿੰਦਾ ਵੀ ਬਹੁਤ ਵੱਡਾ ਕਲਾਕਾਰ ਸੀ, ਪਰ ਗੱਲ ਇਹ ਹੋਈ ਸੀ ਕਿ ਛਿੰਦੇ ਕੋਲੋਂ ਸਿੱਖ ਕੇ ਚਮਕੀਲਾ ਬਹੁਤ ਅੱਗੇ ਨਿਕਲ ਗਿਆ ਸੀਗਾ। ਅਤੇ ਇਹ ਗੱਲ ਆ, ਤੁਸੀਂ ਕੀ ਕਹੋਗੇ ਇਸ ਵੀਡੀਓ ਬਾਰੇ ਜ਼ਰੂਰ ਦੱਸਿਓ। ਪਰ ਹਾਂ, ਇਹ ਗੱਲ ਜ਼ਰੂਰ ਲਾਗੇ ਰਹਿਣ ਵਾਲੇ ਲੋਕ ਕਹਿੰਦੇ ਆ ਕਿ ਥੋੜ੍ਹੀ ਜਿਹੀ ਜੈਲਸ ਹੋ ਗਈ ਸੀ ਛਿੰਦੇ ਨੂੰ, ਜਲਣ ਸੀਗੀ ਚਮਕੀਲੇ ਤੋਂ, ਵੀ ਚਮਕੀਲੇ ਨੂੰ ਇਹਦੀ ਵੀ ਇਹ ਬੜਾ ਵੱਡਾ ਆਪਣੇ ਆਪ ਨੂੰ ਸਟਾਰ ਸਮਝਣ ਲੱਗ ਪਿਆ।